ਇਸ ਵੇਲੇ ਨੌਵੇਂ ਪਾਤਸ਼ਾਹ ਦਾ ਸੀਸ ਚੱਕ ਕੇ ਲਿਆਉਂਦੇ ਆ। ਹੁਣ ਕਈਆਂ ਨੇ ਤਾਂ ਇੱਥੇ ਤੱਕ ਕਹਿ ਦਿੱਤਾ। ਅੱਛਾ, ਕਿਉਂ ਕਹਿ ਦਿੱਤਾ? ਕਹਿੰਦੇ ਜੀ ਉਹ ਬੜੀਆਂ ਗੱਲਾਂ ਕਰਦੇ ਆ ਰੇਡੀਓ ਤੇ ਬਹਿ ਕੇ, ਬੜੇ ਨੇ, ਬੜੀਆਂ ਚਵਲੀਆਂ ਮਾਰਦੇ ਆ, ਮੈਂ ਹੈਰਾਨ ਹੋ ਜਾਂਦਾ। ਕਹਿੰਦੇ ਉਹ ਸੀਸ ਬਚਿਆ ਕਿੱਦਾਂ 3 ਦਿਨ, ਉਹ ਤਾਂ ਖਰਾਬ ਹੋ ਗਿਆ ਹੋਣਾ, ਉਹ ਤਾਂ ਏਦਾਂ ਹੋਈ ਹੋਣੀ, ਸਾਰਾ ਝੂਠ ਆ। ਅੱਛਾ, ਠੀਕ ਹੈ ਜੀ, ਚਲੋ ਅਸੀਂ ਮੰਨ ਲੈਂਦੇ ਝੂਠ ਆ, ਸੱਚ ਕੀ ਆ ਉਹ ਸੁਣਾ ਦਿਓ। ਅਸੀਂ ਮੰਨ ਲੈਂਦੇ ਝੂਠ ਆ। ਅੱਛਾ, ਇਹ ਝੂਠ ਕਾਹਤੋਂ ਕਹਿੰਦੇ ਆ? ਕਾਹਤੋਂ ਖਤਮ ਕਰਨੀ ਚਾਹੁੰਦੀ ਆ ਗੱਲ? ਸਿਰਫ ਇਸ ਕਰਕੇ ਖਤਮ ਕਰਨੀ ਚਾਹੁੰਦੇ ਆ ਕਿਉਂਕਿ ਇਹ ਕਿਹਨੇ ਕੀਤਾ? ਜਿਨ੍ਹਾਂ ਨੂੰ ਲੋਕ ਅੱਜ ਵੀ ਚੂਹੜੇ ਚਮਾਰ ਕਹਿੰਦੇ ਆ, ਇਹ ਉਹਨਾਂ ਨੇ ਕੀਤਾ, ਤਾਂ ਖਤਮ ਕਰਨਾ ਚਾਹੁੰਦੇ ਆ। ਜੇ ਕਿਤੇ ਬਾਬਾ ਜੈਤਾ ਜੀ ਦਾ ਨਾਮ ਕਿਸੇ ਉੱਪਰ ਕਾਸਟ ਨਾਲ ਜੁੜਿਆ ਹੁੰਦਾ ਤੇ ਹੁਣ ਨੂੰ ਹੀਰੋ ਬਣਾਇਆ ਹੋਣਾ ਸੀ ਇਹਨਾਂ ਨੇ। ਹੁਣ ਜਿੱਦਾਂ ਜਿੱਦਾਂ ਸਾਨੂੰ ਸਮਝ ਆ ਰਹੀ ਆ, ਅਸੀਂ ਬੋਲ ਰਹੇ ਆ, ਹੁਣ ਤਕਲੀਫ ਹੋ ਰਹੀ ਹੈ। ਉਹ ਇਹ ਸੁਣਾਉਂਦੇ ਕਿੱਦਾਂ ਆ, ਸੁਣਿਓ ਧਿਆਨ ਦੇ ਨਾਲ। ਜਦੋਂ ਬਾਬਾ ਜੈਤਾ ਜੀ ਕਹਿੰਦੇ ਸੀਸ ਲੈ ਕੇ ਆਏ ਦਿੱਲੀਓਂ, ਬਾਬਾ ਜੈਤਾ ਜੀ ਸੀਸ ਲੈ ਕੇ ਆਏ, ਏਦਾਂ ਹੀ ਸੁਣਾਉਂਦੇ ਆ ਬਸ, ਜ਼ਿਆਦਾ ਨਹੀਂ। ਬਾਬਾ ਜੈਤਾ ਜੀ ਸੀਸ ਦਿੱਲੀਓਂ ਲੈ ਕੇ ਆਏ ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸੀਨੇ ਨਾਲ ਲਾ ਕੇ ਕਿਹਾ, "ਰੰਗਰੇਟੇ ਗੁਰੂ ਕੇ ਬੇਟੇ।" ਹੁਣ ਮੇਰਾ ਸਾਰਾ ਤੁਹਾਨੂੰ ਜਿੰਨੇ ਵੀ ਇਤਿਹਾਸਕਾਰ ਆ, ਜਿਹਨੇ ਵੀ ਇਤਿਹਾਸ ਲਿਖਿਆ ਹੈ, ਜਿਹਨੇ ਗੱਲਾਂ ਸੁਣਾਈਆਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮੈਨੂੰ ਦੱਸੋ, ਜਦੋਂ ਬਾਬਾ ਜੈਤਾ ਜੀ ਸੀਸ, ਦਿਮਾਗ ਨਾਲ ਸੋਚਿਓ ਥੋੜ੍ਹਾ ਜਿਹਾ, ਜਦੋਂ ਬਾਬਾ ਜੈਤਾ ਜੀ ਸੀਸ ਲੈ ਕੇ ਆਉਂਦੇ ਆ, ਸੀਸ ਲਿਆ ਕੇ ਮਾਤਾ ਗੁਜਰੀ ਜੀ ਨੂੰ ਦਿੰਦੇ ਆ। ਨੋਟ ਕਰਿਓ ਗੱਲ, ਨੋਟ ਕਰਿਓ। ਜਿਸ ਵੇਲੇ ਮਾਤਾ ਗੁਜਰੀ ਨੂੰ ਸੀਸ ਦਿੰਦੇ ਆ, ਉਸ ਵੇਲੇ ਸੀਸ ਲਿਆਂਦਾ ਗਿਆ, ਲਿਆ ਕੇ ਰੱਖਿਆ ਗਿਆ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਜਿਹੜੀ ਆ 9 ਤੋਂ 10 ਸਾਲ ਦੀ ਦੱਸਦੇ ਆ ਸਾਰੇ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, 9 ਤੋਂ 10 ਸਾਲ ਦੇ ਜਿਹੜੇ ਬੱਚੇ ਆ, ਕੀ ਕਰਦੇ ਨੇ? ਮੇਰਾ ਤੁਹਾਡਾ ਸਾਰਿਆਂ ਨੂੰ ਸਵਾਲ ਆ। ਤੇ ਬਾਬਾ ਜੈਤਾ ਜੀ ਦੀ ਉਸ ਵੇਲੇ ਉਮਰ 20 ਤੋਂ 21 ਸਾਲ ਆ। ਤੁਹਾਨੂੰ ਸਵਾਲ ਆ, ਦੱਸਿਓ ਮੈਨੂੰ, ਜਿਹੜੀਆਂ ਗੱਲਾਂ ਤੁਸੀਂ ਦਸ਼ਮੇਸ਼ ਪਿਤਾ ਕੋਲ ਕਹਾਉਂਦੇ ਆ, 10 ਸਾਲ ਦੇ ਬੱਚੇ ਕੋਲੋਂ, 9 ਸਾਲ ਦੇ ਬੱਚੇ ਕੋਲੋਂ ਕਹਾਉਂਦੇ ਆ ਤੁਸੀਂ, ਉਹ ਗੱਲਾਂ ਮਾਤਾ ਗੁਜਰੀ ਕਿਉਂ ਨਹੀਂ ਕਹਿ ਸਕਦੀ? ਮਾਤਾ ਗੁਜਰੀ ਆਪਣੇ ਸੀਨੇ ਨਾਲ ਲਾ ਕੇ ਜੈਤਾ ਨੂੰ ਆਪਣਾ ਪੁੱਤ ਕਿਉਂ ਨਹੀਂ ਬਣਾ ਸਕਦੀ? ਕਿਉਂ? ਕਿਉਂਕਿ ਇਹ ਲੋਕ ਜਿਨ੍ਹਾਂ ਨੇ ਇਤਿਹਾਸ ਲਿਖਿਆ, ਉਹ ਬ੍ਰਾਹਮਣ ਦੀ ਨੀਤੀ ਨਾਲ ਚੱਲਦੇ ਆ। ਕਿਉਂਕਿ ਬ੍ਰਾਹਮਣ ਔਰਤ ਨੂੰ ਹਮੇਸ਼ਾ ਹੀ ਕੀ ਕਹਿੰਦਾ ਸੀ? ਕਿਉਂਕਿ ਮਾਤਾ ਗੁਜਰੀ ਨੂੰ ਅੱਗੇ ਕਿਉਂ ਨਹੀਂ ਲਿਆ ਰਿਹਾ ਇਤਿਹਾਸਕਾਰ? ਇਤਿਹਾਸ ਜਿਨ੍ਹਾਂ ਨੇ ਲਿਖਿਆ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਲਿਆ ਵੀ ਗੁਰੂ ਗੋਬਿੰਦ ਸਿੰਘ ਨੇ ਛਾਤੀ ਨਾਲ ਲਾਇਆ। ਉੱਥੇ ਮਾਤਾ ਸਾਡੀ ਦਾਦੀ ਗੁਜਰੀ, ਸਾਡੀ ਜਿਹੜੀ ਦਾਦੀ ਆ, ਜਿਹਦਾ ਸਾਈਂ ਸਿਰ ਤੋਂ ਚਲਾ ਗਿਆ, ਉਹ ਆਪਣੇ ਜੈਤੇ ਨੂੰ ਆਪਣਾ ਪੁੱਤ ਬਣਾ ਕੇ ਕਿਉਂ ਨਹੀਂ ਕਹਿ ਸਕਦੀ ਇਹ ਗੱਲਾਂ? ਪਰ ਨਹੀਂ, ਜਿਹਨੇ ਇਤਿਹਾਸ ਲਿਖਿਆ, ਉਹ ਬ੍ਰਾਹਮਣ ਦਾ ਪਿੱਠੂ ਆ। ਔਰਤ ਨੂੰ ਅੱਗੇ ਨਹੀਂ ਲਿਆਉਣਾ ਇਹਨਾਂ ਨੇ। ਜਿੰਨਾ ਚਿਰ ਅਸੀਂ ਇਹ ਚੀਜ਼ਾਂ ਨੂੰ ਨਹੀਂ ਸਮਝਦੇ, ਠੀਕ ਆ, ਓਨਾ ਚਿਰ ਸਾਨੂੰ ਪਤਾ ਨਹੀਂ ਲੱਗਣਾ ਕੌਣ ਆ ਅਸੀਂ, ਕੀ ਕਰਦੇ ਆ। ਜਿੰਨਾ ਚਿਰ ਛੋਟੇ 12 ਸਾਲ ਦਾ ਫਰਕ ਦਾ ਆ ਲਿਖਿਆ ਮੈਨੂੰ ਲੱਗਦਾ, 12 ਸਾਲ ਦਾ ਫਰਕ। ਤਾਂ ਸੁਣਾਉਂਦੇ ਕਿੱਦਾਂ ਆ? ਬਾਬਾ ਸਾਡੇ ਦਸ਼ਮੇਸ਼ ਪਿਤਾ ਨੇ ਹਿੱਕ ਨਾਲ ਲਾ ਕੇ ਕਿਹਾ, ਅੱਜ ਤੋਂ ਬਾਅਦ ਤੁਸੀਂ ਰੰਗਰੇਟੇ। ਉਸ ਵੇਲੇ ਤਾਂ ਗੁਰੂ ਬਣੇ ਵੀ ਨਹੀਂ।
ਦਸ਼ਮੇਸ਼ ਪਿਤਾ। ਉੱਥੇ ਤਾਂ ਉਸ ਮਹਿਲ ਦੇ ਵਿੱਚ, ਉਸ ਰਾਜ ਦੇ ਵਿੱਚ ਭੜਥੂ ਪਿਆ ਹੋਇਆ ਵੀ ਨੌਵੇਂ ਪਾਤਸ਼ਾਹ ਦਾ ਸੀਸ ਜਿਹੜਾ ਆ, ਉਹਨੇ ਵੱਢ ਕੇ, ਕੱਟ ਕੇ, ਸੀਸ ਕੱਟ ਕੇ ਸ਼ਰੇਆਮ ਰੱਖ ਦਿੱਤਾ ਵੀ ਜਿਹਦੀ ਹਿੰਮਤ ਹੈ ਲੈ ਜਾਓ। ਕੌਣ ਗਿਆ? ਗਿਆ ਕੋਈ? ਜੱਟ ਸੀ ਕੋਈ? ਮੈਂ ਸਿੱਧਾ ਨਾਂ ਲੈਣ ਲੱਗਾ, ਧਿਆਨ ਕਰਿਓ। ਜੱਟ ਸੀ ਕੋਈ? ਬ੍ਰਾਹਮਣ ਸੀ ਕੋਈ? ਮੁਸਲਮਾਨ ਸੀ ਕੋਈ? ਬਾਣੀਆ ਸੀ ਕੋਈ? ਗੁੱਜਰ ਸੀ? ਖੱਤਰੀ ਸੀ? ਕੌਣ ਸੀ? ਇਤਿਹਾਸ ਪਤਾ ਕਿੱਦਾਂ ਸੁਣਾਉਂਦੇ ਆ? ਇਹਨਾਂ ਦੀ ਮਜਬੂਰੀ ਬਣੀ ਹੋਈ ਆ ਵੀ ਇਤਿਹਾਸ ਸੁਣਾਉਣਾ ਬਸ ਏਦਾਂ ਮਾੜਾ ਜਿਹਾ ਬਸ। ਅੱਛਾ, ਐਡੇ ਬੇਸ਼ਰਮ ਆ, ਭੋਰਾ ਵੀ ਨਹੀਂ ਸੋਚਦੇ।